ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅਭੀ ਆਪਾਂ ਹੋ ਗਏ ਆ ਰੈਡੀ। Jordan, okay bye.
Hot.
ਹਾਂਜੀ, ਬਹੁਤ ਹਾਟ ਆ। Oh, what do you see?
Mama, there.
ਓ, ਮੇਰੇ ਸੂਟ ਦੇ ਲਸ਼ਕਾਰੇ ਦੇਖੋ ਕਿੰਨੇ ਉੱਚੇ ਤੱਕ ਵੰਦੇ ਓਏ। ਜਾਰਡਨ, ਬਾਲਸ ਥੋੜੀ ਆ।
What?
ਉੱਤੇ ਮੇਰੇ ਆਹ ਝੱਗੇ ਦੇ ਕੱਪੜਾ, ਆਹ ਨਾ ਜਿਹੜੇ ਸ਼ੀਸ਼ੇ ਸ਼ਾਈਨ ਕਰਦੇ। ਚਲੋ ਹੁਣ ਚੱਲ ਜਾਣੇ, ਜਦੋਂ ਆਪਾਂ ਧੁੱਪ ਚੋਂ ਨਿਕਲ ਹਟਣਾ ਨਾ ਉਦੋਂ ਨੂੰ। ਚਲੋ, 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 ਚਲੋ।
Mom.
ਹਾਂਜੀ।
There's no more.
No more. Jordan, ਅਸੀਂ ਆਏ ਡਾਕਟਰ ਦੇ, ਓਕੇ? ਮੈਨੂੰ ਕਹਿੰਦਾ, ਮੰਮੀ, ਆਉਂਦੇ ਹੋਏ ਡਾਕਟਰ ਦੇ ਟਾਕੋ ਬੈਲ ਲੈ ਆਇਓ। ਡਾਕਟਰ ਉੱਥੇ ਟਾਕੋ ਬੈਲ ਵੇਚਦਾ ਹੈ?
Yeah.
ਅੱਛਾ, ਓਕੇ, ਅਸੀਂ ਲੈ ਕੇ ਆਉਂਗੇ ਨਾ। ਓਕੇ, ਬਾਏ। ਤੁਸੀਂ ਨੀਨੀ ਕਰ ਲਓ, ਓਕੇ?
No.
ਹਾਂ, ਓਕੇ। ਤੇ ਜੋਰਡਨ ਬਾਊ ਜੀ ਨੂੰ ਅਸੀਂ ਬਹਾਨਾ ਲਾਇਆ ਆ। ਆਪਾਂ ਗੱਡੀ 'ਚ ਬੈਠ ਗਏ ਆ ਤੇ ਤੁਰ ਪਏ ਆ। ਤੇ ਅਸੀਂ ਅੱਜ ਜਾਣਾ ਹੈ, ਇੱਕ ਸਟੋਰ ਆ ਇੱਥੇ, ਡੈਕੋਰੇਸ਼ਨ ਸਟੋਰ ਆ। ਉੱਥੇ ਕਾਫੀ ਸੋਹਣਾ ਸੋਹਣਾ ਡੈਕੋਰੇਸ਼ਨ ਦਾ ਸਮਾਨ ਮਿਲਦਾ ਆ। ਮੇਰੀ ਫਰੈਂਡ ਨੇ ਦੱਸਿਆ ਸੀ। ਕਰੋਕਰੀ ਦਾ ਸਮਾਨ। ਓ, ਆ ਦੇਖੋ, ਮੈਂ ਇਹੀ ਚੀਜ਼ ਮੰਗ ਰਹੀ ਸੀਗੀ ਲੈਣੀ। ਵਾਓ, ਸੋ ਪ੍ਰੀਟੀ। $250 ਦਾ ਆ। ਓ, ਇਹ ਕੁਝ ਤਾਂ ਮੈਂ ਦੇਖਣਾ ਹੀ ਸੀਗੀ। ਵਾਓ, ਆਹ ਦੇਖੋ ਕਿੰਨਾ ਪ੍ਰੀਟੀ ਆ, ਉਹ ਵੀ ਕਿੰਨਾ ਸੋਹਣਾ। ਆਪਣੇ ਮੈਚਿੰਗ ਕਰ ਜਾਣਾ ਨਾ ਘਰ ਦੇ ਨਾਲ। ਸ਼ੁਕਰ ਹੈ ਅਸੀਂ ਜੋਰਡਨ ਨੂੰ ਨਹੀਂ ਲੈ ਕੇ ਆਂਦਾ ਹੈਗਾ, ਨਹੀਂ ਤੇ ਉਹਨੇ ਤਾਂ ਇੱਥੇ ਇੱਕ ਅੱਧਾ ਪੀਸ ਤੋੜ ਦੇਣਾ ਸੀ। ਆ ਵੀ ਨਾ ਕਿੰਨਾ, ਆਹ ਲਾਈਟ ਕਲਰ ਕਿੰਨਾ ਸੋਹਣਾ ਲੱਗਦਾ ਫੁੱਲਾਂ। ਆ ਵੀ ਉਹਨੇ ਲਾਈਟ ਕਲਰ ਵੀ ਰੱਖਿਆ ਨਾ, ਕਿਉਂਕਿ ਅੱਜ ਕੱਲ੍ਹ ਇਦਾਂ ਦਾ ਟ੍ਰੈਂਡ ਆ, ਕਿਉਂਕਿ ਜ਼ਿਆਦਾ ਡਾਰਕ ਫਲਾਵਰਸ ਵੀ ਨਹੀਂ ਲਾਈਕ ਕਰਦੇ ਕਈ। ਆ ਵੀ ਵਧੀਆ ਆ। ਵੀ ਆਪਾਂ ਨਾ ਆਨਲਾਈਨ ਖਰੀਦਦੇ ਆ, ਉੱਥੇ ਆਨਲਾਈਨ ਇੰਨਾ ਆਪਾਂ ਨੂੰ ਆਈਡੀਆ ਨਹੀਂ ਹੁੰਦਾ ਹੈਗਾ ਵੀ ਕਿਹੜੀ ਚੀਜ਼ ਕਿੱਦਾਂ ਦੀ ਹੈ। ਤੇ ਇੱਥੇ ਦੇਖ ਕੇ ਮੈਨੂੰ ਤਾਂ ਬਹੁਤ ਵਧੀਆ ਲੱਗਾ। ਹਾਏ ਮੈਂ ਮਰ ਜਾਵਾਂ, ਇੰਨਾ ਸੋਹਣਾ ਆਹ। ਆਹ ਤਾਂ, ਆਹ ਲੈਂਪਸ ਕਿੰਨੇ ਸੋਹਣੇ ਆ, ਪਿਆਰੇ ਆ। ਇੱਧਰ ਸਾਰੇ ਇੱਧਰ ਕਰਟਨ ਆ ਟੰਗੇ। ਤੇ ਆਪਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਤਾਂ ਮੈਂ ਦੇਖ ਲਵਾਂ ਜੋ ਲੈਣਾ ਆ ਸੀ। ਆਪਾਂ ਹੁਣ ਪਹੁੰਚ ਗਏ ਆ ਇੰਡੀਅਨ ਸਟੋਰ, ਗਰੋਸਰੀ ਸਟੋਰ। ਤੇ ਆਪਾਂ ਬਾਹਰ ਕੀ ਦੇਖਿਆ ਵੀ ਫੂਡ ਟਰੱਕ ਲੱਗਾ ਆ ਤੇ ਗੰਨੇ ਦੀ ਤਾਜ਼ਾ ਤਾਜ਼ਾ ਰਸ ਨਿਕਲ ਰਹੀ ਆ।
ਆ ਇੱਧਰ ਲੱਗਾ ਆ, ਦੋ ਟਰੱਕ ਲੱਗੇ ਆ ਤੇ ਨਾ ਮੈਨਿਊ ਬਾਹਰ ਆ, ਬਰਗਰ, ਸਮੋਸੇ, ਨੂਡਲਸ, ਛੋਲੇ ਕੁਲਚੇ, ਉਹ ਗੋਲਗੱਪੇ। ਆਪਾਂ ਟਰਾਈ ਕਰਦੇ ਗੋਲਗੱਪੇ। ਆਪਾਂ ਪਹੁੰਚ ਗਏ ਹਾਂ ਗੰਨੇ ਦੇ ਰਸ ਦੇ ਸਟਾਲ ਤੇ। ਦੋ ਲੈ ਲਓ। ਆਪਾਂ ਹੁਣ ਗੰਨੇ ਦਾ ਰਸ ਲੈ ਲਿਆ ਆ ਤੇ ਉੱਥੇ ਦੋ ਆਪਸ਼ਨ ਸੀਗੀ, ਇੱਕ ਗਲਾਸ ਸੀਗੀ ਤੇ ਇੱਕ ਬੋਟਲ ਸੀ। ਆਪਾਂ ਬੋਟਲ ਲੈ ਲਈ, ਟੂ ਗੋ ਕਰ ਲਿਆ ਆ। ਐ ਨਾ ਇੰਡੀਆ ਵਾਲਾ ਟੇਸਟ ਆ। ਆਪਾਂ ਹੁਣ ਪਹੁੰਚ ਗਏ ਆ ਮੂਵੀ ਦੇਖਣ। ਮੂਵੀ ਕਿਹੜੀ ਆ? ਬੀਬੀ ਰਜਨੀ। ਆਪਾਂ ਹੁਣ ਪਹੁੰਚ ਗਏ ਆ ਸਿਨੇਮਾ ਥੀਏਟਰ ਤੇ ਆਪਾਂ ਅੱਜ ਆਏ ਆ ਪੰਜਾਬੀ ਮੂਵੀ ਦੇਖਣ, ਬੀਬੀ ਰਜਨੀ। ਬਹੁਤ ਪੁਰਾਣੇ ਟਾਈਮ ਪਹਿਲਾਂ ਦੇਖੀ ਸੀਗੀ ਦੁੱਖ ਭੰਜਨੀ ਮੂਵੀ। ਸੇਮ ਸਟੋਰੀ ਆ ਬਟ ਡਿਫਰੈਂਟ ਵਰਜਨ। ਤੇ ਆਪਾਂ ਅੱਜ ਕਰਦੇ ਆਂ ਇਹ ਵੀਡੀਓ ਇੰਜੋਏ। ਟਿਕਟ ਆਪਾਂ ਆਨਲਾਈਨ ਹੀ ਬੁੱਕ ਕਰ ਲਈ ਸੀਗੀ। ਪੌਪਕੌਰਨ ਦੇ ਲਈ ਬੜੀ ਕਾਫੀ ਵੱਡੀ ਲਾਈਨ ਲੱਗੀ ਸੀਗੀ। ਹੁਣ ਅਸੀਂ ਆਲਮੋਸਟ ਪਹੁੰਚ ਗਏ ਹਾਂ ਪੌਪਕੌਰਨ ਲੈਣ। ਅਸੀਂ ਲਵਾਂਗੇ ਪੌਪਕੌਰਨ ਤੇ soda.
Yes, please.
It's really busy.
Yeah, both sides of it. All right, and here's that for you guys.
ਅਸੀਂ ਆਏ ਆ 225 ਵਾਲਾ ਦੇਖਣ ਸ਼ੋ, ਬੀਬੀ ਰਜਨੀ ਪੰਜਾਬੀ ਮੂਵੀ।
ਆਪਾਂ ਹੁਣ ਮੂਵੀ ਦੇਖ ਆਏ ਆ, ਤਾਂ ਮੂਵੀ ਦੇਖਣ ਤੋਂ ਬਾਅਦ ਆਪਾਂ ਕੀਤਾ ਹੈ ਪੀਜ਼ਾ ਆਰਡਰ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਜਦੋਂ ਮੈਂ ਆਈ ਸੀ, ਅਸੀਂ ਬਾਹਰ ਆਏ ਆ, ਤਾਂ ਜੋਰਡਨ ਦੀ ਡਿਮਾਂਡ ਸੀ ਵੀ ਮੰਮਾ ਟਾਕੋ ਬੈਲ ਆਵੇ, ਬਟ ਅਸੀਂ ਉਹਦੇ ਲਈ ਪੀਜ਼ਾ ਆਰਡਰ ਕਰ ਦਿੱਤਾ ਆ, ਕਿਉਂਕਿ ਅੰਕਿਤਾ ਕਹਿੰਦੀ ਮੈਂ ਪੀਜ਼ਾ ਖਾਣਾ ਆ। ਪੀਜ਼ਾ ਤੇ ਪਹੁੰਚ ਗਏ ਆ, ਪੀਜ਼ਾ ਚੱਕ ਲਿਆ ਆ ਤਾਂ ਆਪਾਂ ਤੁਰ ਪਏ ਆ ਪੀਜ਼ਾ ਚੱਕ ਕੇ। ਹੁਣ ਘਰ ਫੋਨ ਕਰਕੇ ਹਟੇ ਸੀ ਤਾਂ ਜੋਰਡਨ ਨੇ ਨੈਪ ਲੈ ਲਈ ਹੈ, ਸੁੱਤਾ ਉੱਠਿਆ ਤਾਂ ਪਤਾ ਲੱਗਾ ਵੀ ਜੋਰਡਨ ਦੇ ਨਾਨਾ ਨਾਨੀ ਆਏ ਆ ਘਰ, ਤੇ ਹੁਣ ਮਿਲਦੇ ਆ ਜਾ ਕੇ ਮੰਮੀ ਡੈਡੀ ਹੁਣਾਂ ਨੂੰ ਵੀ। ਹਾਂਜੀ।
ਨਾਨਾ ਨਾਨੀ ਆ ਗਈ।
ਉਹ ਨਾਨਾ ਨਾਨੀ ਆ ਗਈ?
Yeah.
ਅੱਛਾ ਜੀ। ਉਹ ਅੰਕੂ ਵੀ ਆ ਗਈ। ਦੇਖ ਲਓ ਨਿਆਣੇ ਮੇਰੇ ਵਾਸਤੇ ਇਹੀ ਤਾਂਘ ਚ ਆ ਵੀ ਕੀ ਲੈ ਕੇ ਆਏ ਖਾਣ ਨੂੰ, ਹਨਾ?
Get the pizza.
ਟਾਕੋ ਬੈਲ ਵੀ ਲਿਆਂਦਾ।
ਕੀ ਤੂੰ ਟਾਕੋ ਬੈਲ ਗਿਆ ਸੀ?
I say pizza and Taco Bell.
ਕਹਿੰਦਾ ਟਾਕੋ ਬੈਲ ਵੀ ਲਿਆਉਣਾ ਤੇ pizza ਵੀ ਲਿਆਉਣਾ।
Okay, only ਇੱਕ ਚੀਜ਼ ਮਿਲ ਸਕਦੀ ਹੈ। Okay, only pizza.
Film ਵਧੀਆ ਲੱਗੀ?
ਬਹੁਤ ਵਧੀਆ ਡੈਡੀ ਮੂਵੀ।
ਅੱਛਾ ਅੱਛਾ।
ਹਾਂ, ਬਹੁਤ ਵਧੀਆ।
Look at this.
ਹਾਂ।
ਫਿਲਮ ਦੇਖ ਕੇ ਆਇਆ, ਤੈਨੂੰ ਨਾਲ ਲੱਗੇ ਦੇਖ ਲੈ।
ਲੁੱਕ ਐਟ that, ਕਹਿੰਦਾ ਉਧਰ ਪੀਜ਼ੇ ਪਏ ਆ, ਵੀ ਟਾਕੋ ਬੈਲ ਨਹੀਂ ਆਇਆ ਹੈਗਾ, ਪੀਜ਼ੇ ਆਏ ਆ।
ਕੋਈ ਨਹੀਂ, ਕੋਈ ਨਹੀਂ।
Mom, let me show you pizza.
ਹਾਂਜੀ। Okay.
Mom.
ਓ ਮੈਨੂੰ ਤਾਂ ਪਤਾ ਹੀ ਨਹੀਂ ਸੀ ਪੀਜ਼ਾ ਆਇਆ।
This one pizza, this two pizzas, this three, one pizza, two pizzas, two,
3।
Three.
Okay, ਚਲੋ ਨਾਨੀ ਨੂੰ ਉਠਾ ਲਓ ਜਾ ਕੇ। ਚਲੋ ਨਾਨੀ ਨੂੰ ਉਠਾ ਲਈਏ, ਕੋਠੇ ਤੇ ਜਾਓ। ਤੂੰ ਕਹਿ ਨਾਨੀ ਪੀਜ਼ਾ ਆ ਗਿਆ, ਚਲੋ ਉੱਠੋ। ਓਹ ਓਹ, ਓਦਾਂ ਤੂੰ ਕੋਠੇ ਤੇ ਆਪ ਚੜਾਉਣਾ ਪੈਂਦਾ ਖਿੱਚ ਖਿੱਚ ਕੇ।
Ah, hand too fast. Pizza.
ਨਾਨੀ, ਮੰਮੀ
ਮੰਮੀ ਪੀ ਲੈ।
Pizza.
ਕਿੱਦਾਂ ਮੰਮੀ?
ਵਧੀਆ।
ਮੈਂ ਤਾਂ ਮੰਮੀ ਨੂੰ ਪੀਲਾ ਪੀਲਾ ਤਾਂ ਕਹਿੰਦਾ ਪੀਜ਼ਾ ਲੈ ਕੇ ਆਏ ਆ।
ਜਾਂਦਾ।
ਕਹਿੰਦਾ ਨਾਨਾ ਨਾਨੀ ਆਏ ਆ। ਹਾਂ।
ਕਹਿੰਦਾ ਮੈਂ ਤਾਂ ਚੱਲ ਬਰਨਾਈ ਮੇਰੇ ਹੋ ਲਿਆਉਣਾ ਕਿ ਟਾਕੋ ਲੈਣ ਗਏ ਆ।
ਹਾਂ, ਆਹੋ, ਕਹਿੰਦਾ ਮੈਨੂੰ ਪੀਜ਼ਾ ਟਾਕੋ ਬੈਲ ਨਹੀਂ ਲੈ ਕੇ ਆਏ ਤੁਸੀਂ।
ਹੂੰ।
ਚਲੋ ਆ ਜਾਓ।
Two, I have here.
ਹਾਂ, ਕੀ ਤੂੰ ਨਾਨੀ ਨੂੰ ਸੈਰ ਕਰਾਉਂਦਾ ਆਪਣੇ ਗਾਰਡਨ ਦੀ?
ਉਹ ਨਾਨੀ ਕੋਲ ਸੌ।
ਕੀ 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 ਦਿਖਾਤਾ?
Five, two,
ਬੈਂਗਣ ਬਾਥੂ।
ਕੀ?
ਬੈਂਗਣ ਬਾਥੂ ਸਭ ਕੁਝ ਦਿਖਾਈ ਜਾਂਦਾ।
ਬਾਥੂ ਦਿਖਾਤਾ?
Three.
ਬਾਥੂ ਤਾਂ ਹੈ ਨਹੀਂ ਤੁਹਾਡੇ।
ਨਹੀਂ, ਕਿੱਥੇ ਆ ਬਾਥੂ? ਬਾਥੂ ਮੰਮੀ ਅਸੀਂ ਪੱਟਦਾ।
ਉਹ ਉਹ ਸਦੇ ਰੱਖੋ।
ਹਾਂ।
ਇਹ ਸਾਈਡ ਤੇ ਜਾਂਦਾ ਹੁੰਦਾ।
ਨਹੀਂ ਨਹੀਂ, ਉਹ ਬਾਹਰ ਆ। ਨਾਨੀ ਚੱਲ ਜਵੇ ਘਰ ਨੂੰ?
Nine,
ਆ ਚੱਲੇ।
ਨਾਨੀ ਤਾਂ ਚੱਲੀ।
nine.